ਸਹੀ ਗੱਲ ਕਹਿੰਦੀ ਜਸਬੀਰ, ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ ਨਾ, ਫਿਰ ਟਾਈਮ ਹੀ ਲੈ ਕੇ ਜਾਣਾ ਹੁੰਦਾ। ਫਿਰ ਪੁੱਛੀਦਾ, ਬੇਟੇ ਕਿਤੇ ਜਾਣਾ ਤੇ ਨਹੀਂ, ਅਸੀਂ ਆਣਾ ਸੀ ਮਿਲਣ ਵਾਸਤੇ। ਜੇ ਉਹ ਕਹਿ ਦੇਣਗੇ, ਮੰਮਾ ਆ ਜਾਓ ਤੁਸੀਂ, ਤੇ ਫਿਰ ਜਾਵਾਂਗੇ। ਜੇ ਕਹਿਣਗੇ, ਨਹੀਂ ਮੰਮੀ ਅਸੀਂ ਥੋੜੇ ਬਿਜ਼ੀ ਹਾਂ, ਤੇ ਫਿਰ ਜਾਂਦੀ ਤਿਆਰੀ ਕੀਤੀ ਵੀ ਰਹਿਣੀ ਪੈਂਦੀ ਹੈ, ਕੋਈ ਨਹੀਂ ਫਿਰ ਚਲੇ ਜਾਵਾਂਗੇ।
ਯਾਰ ਮੰਮੀ ਵੀ ਨਹੀਂ ਘਰੇ ਹੈਗੀ ਤੇ ਚਾਚੀ ਜੀ ਆ ਘਰੇ, ਤੇ ਉਹਨਾਂ ਨੇ ਕਹਿਣਾ ਕਿ ਸਿਮਰਤ ਤੂੰ ਖਲਾਰਾ ਬਹੁਤ ਪਾਉਂਦੀ ਆ। ਫਿਰ ਉਹਨਾਂ ਨੇ ਕਹਿਣਾ ਪੁੱਤ ਤੂੰ ਆਹ ਕੰਮ ਸਹੀ ਨਹੀਂ ਕਰਦੀ, ਆਹ ਵੇ ਕਿੱਥੇ ਰੱਖ ਦਿੰਦੀ, ਆਪਣਾ ਸਮਾਨ ਸਹੀ ਤਰ੍ਹਾਂ ਰੱਖਿਆ ਕਰ, ਕੱਪੜੇ ਤੇਰੇ ਕਿੱਥੇ ਪਏ ਹੁੰਦੇ ਆ। ਸਾਰਾ ਕੁਝ ਸੈੱਟ ਕਰਨਾ ਪੈਣਾ। ਹੁਣ ਫੋਨ ਕਿਹਦਾ ਆ ਗਿਆ? ਹੈਲੋ। ਨਹੀਂ ਯਾਰ, ਮੈਂ ਅੱਜ ਕਾਲਜ ਨਹੀਂ ਆਉਣਾ। ਹਾਂ, ਉਹ ਨਾ ਸ਼ੰਮੀ ਦੀਦੀ ਵੱਲ ਜਾਣਾ ਸੀ। ਤੈਨੂੰ ਦੱਸਿਆ ਤੇ ਹੈਗਾ ਵਾ, ਮੰਮੀ ਵੀ ਨਹੀਂ ਘਰੇ ਹੈਗੀ ਤੇ ਭਾਬੀ ਜੀ ਵੀ ਆਪਣੇ ਪੇਕੇ ਗਈ ਆ ਤੇ ਹੁਣ ਚਾਚੀ ਜੀ ਘਰੇ ਇਕੱਲੇ ਆ। ਤੇ ਫਿਰ ਅੱਜ ਸ਼ੰਮੀ ਦੀਦੀ ਵੱਲ ਜਾਣਾ ਵਾ, ਉਹਨਾਂ ਦਾ ਵੀ ਦਿਲ ਨਹੀਂ ਲੱਗਣ ਦਿਆ ਸੀ। ਠੀਕ ਹੈ, ਹਾਂ ਕਹਿ ਦੀ ਕੋਈ ਨਾ ਉਹਨਾਂ ਨੂੰ। ਓਕੇ, ਚੱਲ ਠੀਕ ਹੈ, ਓਕੇ।
ਸਿਮਰਤ ਆ ਜਾ ਹੁਣ। ਮੈਂ ਤੈਨੂੰ ਰਾਤੀ ਕਹਿਤਾ ਸੀ ਕਿ ਦਿਨੇ 9 ਵਜੇ ਘਰੋਂ ਤੁਰ ਪੈਣਾ ਆਪਾਂ, ਤੇ ਤੂੰ ਹਜੇ ਤੱਕ ਤਿਆਰ ਹੀ ਨਹੀਂ ਹੋਈ। ਆ ਤੇਰਾ ਟਿਸ਼ਨ ਵਿਸ਼ਨ ਹੀ ਨਹੀਂ ਮੁੱਕਦਾ ਹੈਗਾ, ਕਦੀ ਉਹ ਟੌਪ ਪਾਣਾ, ਕਦੀ ਉਹ ਪਾਣਾ। ਨੀ ਆ ਜਾ ਹੁਣ, ਨਿਕਲ ਪੈ। ਕੁੜੀ ਦੇ ਘਰ ਜਾ ਕੇ ਥੋੜੀ ਦੇਰ ਬੈਠੇ ਵੀ ਨਾ, ਫਿਰ ਜਾਣ ਦਾ ਫਾਇਦਾ ਕੀ ਸਾਨੂੰ?
ਆ ਗਈ ਚਾਚੀ ਜੀ।
ਚਾਚੀ ਜੀ ਦੇ ਲੱਗ ਲੈ, ਹੁਣ ਫਿਰ ਆ ਪਾ ਲਈ। ਪਹਿਲਾਂ ਤੂੰ ਚਿੱਟਾ ਜਿਹਾ ਪਾਇਆ ਸੀ, ਉਹ ਕਿੱਡਾ ਸੋਹਣਾ ਲੱਗਣ ਡਿਆ ਸੀ।
ਮੈਨੂੰ ਉਹ ਸਹੀ ਨਹੀਂ ਲੱਗਾ, ਫਿਰ ਮੈਂ ਉਹ ਪਾ ਲਿਆ ਦੁਬਾਰਾ। ਚਲੋ ਚੱਲੀਏ।
ਚੱਲ ਤੁਰ।
ਚਲੋ।
ਚੱਲ ਚੱਲ, ਮੇਰੀ ਗੱਲ ਸੁਣ, ਥੋੜਾ ਸਮਾਨ ਲੈਣਾ ਹੈ ਤੇ ਰਾਹ ਚੋਂ ਹੀ ਲੈ ਲਵਾਂਗੇ।
ਚਲੋ ਠੀਕ ਆ, ਜਾਓ।
ਚੱਲ ਚੱਲ, ਤੁਰ ਤੁਰ, ਚੱਲ ਚੱਲ ਚੱਲੀਏ, ਫੜ ਚੱਲ।
ਹਾਂਜੀ, ਕੀ ਕਰਨ ਦੇ ਹੋ?
ਬਸ ਕੱਪੜੇ ਤੈਅ ਕਰਨ ਦੀ ਜੇ।
ਅੱਛਾ, ਠੀਕ ਆ। ਮੈਂ ਕਰਾ ਦਾਂ ਕੋਈ ਹੈਲਪ?
ਨਹੀਂ ਨਹੀਂ, ਦੱਸੋ ਮੈਂ ਕੀ ਕਰਨਾ, ਘਰ ਦੇ ਕੰਮ ਹੀ ਤੇ ਕਰਨੇ ਆ।
ਹੂੰ ਹੂੰ ਕੰਮ ਤੇ ਕਰਦੇ ਰਹਿੰਦੇ ਨੇ ਸਾਰਾ ਸਾਰਾ ਦਿਨ।
ਤੁਸੀਂ ਕਾਹਤੋਂ ਹੈਲਪ ਕਰਾਉਣੀ?
ਨਹੀਂ, ਮੈਂ ਕਰਵਾ ਦਿੰਦਾ, ਵੇਖ ਲਓ।
ਹੋਰ ਖਾਣਾ ਪੀਣਾ ਕੁਛ?
ਆ ਕਰ ਲਓ ਕੰਮ, ਦੋ ਦੋ ਕੰਮ ਕਿੱਦਾਂ ਕਰੋਗੇ? ਕਿੰਨੇ ਹੱਥ ਤੁਹਾਡੇ?
ਇੰਨਾ ਨਾ ਸੋਚਿਆ ਕਰੋ।
ਹਾਂ।
ਤੁਸੀਂ ਹੁਕਮ ਕਰਿਆ ਕਰੋ।
ਕੋਈ ਨਾ, ਖਾ ਵੀ ਲੈਨੇ ਆ। ਆ ਕਰ ਲਓ ਕੰਮ ਤੁਸੀਂ ਪਹਿਲਾਂ, ਠੀਕ ਆ? ਕਿ ਕਰਵਾ ਦਾਂ ਮਾੜਾ ਮੋਟਾ?
ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਕਰਵਾ ਦਿੰਦਾ ਮੈਂ ਹੈਲਪ ਮਾੜੀ ਮੋਟੀ।
ਮੈਂ ਕਿਹਾ ਮੈਂ ਕਰ ਲੂੰਗੀ, ਤੁਸੀਂ ਜਾਓ ਹੋਰ ਕੋਈ ਕੰਮ ਕਰ ਲਓ।
ਉਹ ਕਰਵਾ ਦਿੰਦਾ ਵਾ, ਕੋਈ ਨਹੀਂ, ਤੁਸੀਂ ਕਹਿਣਾ ਬਾਅਦ ਚ।
ਮੇਰੀ ਗੱਲ ਸੁਣੋ, ਨਾ ਕਰੋ ਇਦਾਂ।
ਹੂੰ ਹੂੰ ਕਿਉਂ?
ਜੇ ਮੰਮੀ ਜੀ ਨੇ ਵੇਖ ਲਿਆ ਨਾ ਤੇ ਉਹਨਾਂ ਨੇ ਕਹਿਣਾ ਬਸ ਆਹੀ ਕਸਰ ਰਹਿ ਗਈ ਸੀ, ਲਾ ਲਿਆ ਮੁੰਡੇ ਨੂੰ।
ਤੇ ਮੰਮੀ ਨੇ ਨਹੀਂ ਵੀ ਵੇਖਿਆ ਤਾਂ ਵੀ ਬੋਲਣਾ ਵਾ।
ਸਮਝੋ ਨਾ ਗੱਲ ਨੂੰ, ਐਵੇਂ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ।
ਹੂੰ।
ਉਹਨਾਂ ਨੇ ਕਹਿਣਾ ਦੱਸ ਕੱਪੜੇ ਨਾਲ ਤੈਅ ਕਰਾਉਣ ਡਿਆ ਵਾ, ਇਹਦੇ ਕੋ ਨਹੀਂ ਹੁੰਦੇ ਇਕੱਲੀ ਕੋ।
ਤੇ ਜਦੋਂ ਤੂੰ ਨਹੀਂ ਵੀ ਸੀ ਨਾ, ਮੈਂ ਉਦੋਂ ਵੀ ਕਰਾਉਣਾ ਨਾ ਮਾਤਾ ਨਾਲ। ਮੇਰਾ ਹਿਸਾਬ ਹੀ ਇਦਾਂ ਦਾ ਵਾ, ਜਿਹੜਾ ਕੰਮ ਕਰ ਲੱਪੇ ਕਰ ਲੱਪੇ ਨਾ ਮੈਂ ਹੀ ਨਾਲ।
ਪਰ ਉਹਨਾਂ ਨੇ ਨਹੀਂ ਨਾ ਸਮਝਣਾ। ਉਹਨਾਂ ਨੇ ਕਹਿਣਾ ਹੁਣ ਜਨਾਨੀ ਨੇ ਕਿਹਾ ਵਾ ਵੀ ਮੇਰੇ ਨਾਲ ਤੈਅ ਕਰਾ, ਕੱਲੀ ਕੋ ਇਹਦੇ ਕੋ ਕੰਮ ਨਹੀਂ ਹੁੰਦੇ। ਪਹਿਲੇ ਤੁਸੀਂ
ਮਾਤਾ ਦਾ ਤਾਂ ਕੋਈ ਵੈਸੇ ਵੀ ਕੋਈ ਇਲਾਜ ਨਹੀਂ ਆ, ਉਹਨਾਂ ਤੇ ਕਹਿਣਾ ਹੀ ਕਹਿਣਾ ਵਾ। ਮੇਰੀ ਗੱਲ ਸੁਣੋ, ਇਹਨੂੰ ਛੱਡੋ।
ਕੀ ਹੋ ਗਿਆ ਜੀ?
ਕੰਮ ਵੀ ਕਿਤੇ ਮੁੱਕੇ ਕਿਤੇ, ਕੰਮ ਤਾਂ ਹੁੰਦੇ ਰਹਿੰਦੇ ਸਾਰਾ ਸਾਰਾ ਦਿਨ। ਮੇਰੀ ਗੱਲ ਸੁਣੋ, ਅੱਜ ਤੈਨੂੰ ਘੁਮਾ ਕੇ ਲਿਆਉਣਾ ਕਿਤੇ ਮੈਂ, ਚੱਲਦੇ ਆਂ।
ਅੱਛਾ।
ਹਾਂ।
ਚਲੋ ਚੱਲ ਤੇ ਜਾਂਦੇ ਆ।
ਹਾਂ।
ਤੇ ਪਰ ਇਹ ਆ ਕਿ ਤੁਹਾਨੂੰ ਪਤਾ ਰੋਟੀ ਪਾਣੀ ਵੀ ਬਣਾਉਣਾ ਪੈਣਾ ਸ਼ਾਮ ਨੂੰ ਮੈਨੂੰ, ਤੇ ਫਿਰ ਆਪਾਂ ਮੰਮੀ ਜੀ ਉਹਨਾਂ ਨੂੰ ਵੀ ਨਾਲ ਲੈ ਜਾਂਦੇ ਆ।
ਮੰਮੀ ਪਹਿਲਾਂ ਵੀ ਨਹੀਂ ਮੇਰੇ ਨਾਲ ਜਾਂਦੇ ਹੁੰਦੇ, ਮੰਮੀ ਕਹਿੰਦੇ ਤੇ ਤੁਸੀਂ ਘੁੰਮ ਆਓ ਜਾ ਕੇ, ਠੀਕ ਹੈ ਨਾ? ਮੇਰੀ ਗੱਲ ਸੁਣੋ, ਮੰਮੀ ਕੋ ਨਹੀਂ ਜਾਇਆ ਨਾ, ਮੰਮੀ ਦੇ ਗੋਡਿਆਂ ਦੀ ਪ੍ਰੋਬਲਮ ਤੁਹਾਨੂੰ ਪਤਾ ਵਾ।
ਮੇਰੀ ਗੱਲ ਸੁਣੋ, ਪਹਿਲੇ ਦੀ ਗੱਲ ਹੋਰ ਸੀ, ਹੁਣ ਤੁਹਾਡਾ ਵਿਆਹ ਹੋ ਗਿਆ ਵਾ।
ਹਾਂ। ਹੂੰ ਹੂੰ
ਹੁਣ ਕੋਈ ਵੀ ਗੱਲ ਘਰ 'ਚ ਹੋਣੀ ਆ ਨਾ, ਉਹ ਤੁਹਾਨੂੰ ਕੱਲਿਆਂ ਨੂੰ ਨਹੀਂ ਕਹੀ ਜਾਣੀ, ਉਹ ਸਭ ਤੋਂ ਪਹਿਲੇ ਮੈਨੂੰ ਕਹੀ ਜਾਣੀ ਆ।
ਹੂੰ ਹੂੰ ਹੂੰ।
ਹੁਣ ਮੈਂ ਤੁਹਾਡੀ ਵਾਈਫ ਆ, ਠੀਕ ਆ? ਮੇਰਾ ਫਰਜ਼ ਆ ਕੀ ਸਹੀ ਆ ਕੀ ਗਲਤ ਆ। ਵੇਖੋ ਜੀ, ਆਪਾਂ ਮੰਮੀ ਜੀ ਉਹਨਾਂ ਨੂੰ ਨਾਲ ਨਹੀਂ ਖੜਦੇ, ਉਹਨਾਂ ਦੀ ਰੋਟੀ ਨਹੀਂ ਬਣੀ ਹੋਣੀ ਰਾਤ ਨੂੰ। ਉਹਨਾਂ ਨੇ ਕਹਿਣਾ ਆਪ ਤੇ ਚੰਗਾ ਚੋਖਾ ਖਾਵੇ ਹਨਾ ਹੋਟਲ 'ਚ ਜਾ ਕੇ, ਤੇ ਮੇਰਾ ਕੀ ਸੋਚਿਆ ਇਹਨਾਂ ਨੇ ਇੱਥੇ?
ਠੀਕ ਆ।
ਸਾਰਾ ਬਲੇਮ ਨਹੁੰ ਤੇ ਆਉਂਦਾ ਵਾ, ਤੇ ਖੜਨ ਤੁਸੀਂ ਨਹੀਂ ਡੇ ਮਾਂ ਨੂੰ। ਦੱਸੋ ਨਾ ਮੈਨੂੰ।
ਓ ਵਾਹ ਬਈ ਵਾਹ, ਅੱਜ ਬੜੇ ਕੰਮ ਹੁੰਦੇ ਆ, ਕੀ ਗੱਲ ਆ? ਵਾਹ, ਹੁਣ ਮੇਰਾ ਭਰਾ ਬਣਿਆ ਵਾ ਪਤਨੀ ਵਰਤ ਆ।
ਤੂੰ ਕੰਮ ਤੇਰੇ ਨਾਲ ਵੀ ਤੇ ਕਰਾਉਣਾ ਇੰਨਾ, ਮੈਂ ਕਿਹੜਾ ਇਦਾਂ ਦੱਸੇ। ਹੂੰ।
ਵਧੀਆ ਵਾ, ਆਪਣੀ ਵਹੁਟੀ ਨਾਲ ਕੰਮ ਕਰਾਉਣੇ ਚਾਹੀਦੇ ਆ। ਭਾਵੇਂ ਅਸੀਂ ਵਿਆਹ ਤੋਂ ਪਹਿਲਾਂ ਹੱਥ ਇੱਥੇ ਕੋਈ ਡੱਕਾ ਨਹੀਂ ਤੋੜਿਆ, ਪਰ ਵਿਆਹ ਤੋਂ ਬਾਅਦ ਸਾਰੇ ਕੰਮ ਕਰਨੇ ਚਾਹੀਦੇ ਵਹੁਟੀ ਨਾਲ।
ਹੂੰ। ਯਾਰ ਕਰਾਉਣੇ ਪੈਂਦੇ, ਤੈਨੂੰ ਪਤਾ ਹੋਣਾ।
ਹਾਂ ਤੇ ਕੋਈ ਨਹੀਂ ਆ, ਸਾਰੇ ਸੂਟ ਸੂਟ ਪਏ ਆ, ਜੋੜ ਦੋ।
ਹੁਣ ਕਬੀਲਦਾਰ ਬੰਦੇ ਹੋ ਗਏ ਅਸੀਂ, ਕਰਾਉਣਾ ਪੈਂਦਾ ਇੰਨਾ ਮੋਟਾ ਮਾੜਾ ਮੋਟਾ ਕੰਮ।
ਕੋਈ ਗੱਲ ਨਹੀਂ ਕਾਕਾ, ਹੋ ਜਾਊਗਾ ਨਾ ਤੇਰਾ ਵਿਆਹ ਤੇ ਲੱਗ ਜੂ ਤੈਨੂੰ ਵੀ ਪਤਾ, ਬੜੀਆਂ ਤੈਨੂੰ ਗੱਲਾਂ ਆਉਂਦੀਆਂ ਵਾ।
ਉਹ ਮੇਰਾ ਵਿਆਹ ਹੋਊਗਾ, ਮੈਂ ਨਹੀਂ ਕੰਮ ਕੁਮ ਕਰਾਉਣਾ, ਆਪੇ ਕਰੂਗੀ ਸਾਰੇ ਕੰਮ ਉਹ। Well done, ਕਰੋ ਸਾਰੇ ਕੰਮ।
ਇਦਾਂ ਹੀ ਕਹਿੰਦੇ ਹੁੰਦੇ ਸਾਰੇ, ਮੈਂ ਵੀ ਇਦਾਂ ਕਹਿੰਦਾ ਹੁੰਦਾ ਹਾਂ।
ਭਾਬੀ, ਕੋਈ ਹੋਰ ਵੀ ਕੰਮ ਹੈਗਾ ਦੱਸ ਦਿਓ ਭਾਜੀ ਨੂੰ।
ਚੱਲ ਤੇਰੀ ਚਾਹ ਬਣਾਈ ਆ ਉੱਥੇ, ਪੀ ਲਾ ਜਾ ਕੇ।
ਭਾਜੀ, ਚਾਹ ਪਾ ਕੇ ਦਿਓ ਮੈਨੂੰ। ਭਾਬੀ, ਮੈਂ ਇੱਕ ਗੱਲ ਕਹਿਣਾ ਸੀ, ਅਸੀਂ ਤਾਂ ਸਾਰੇ ਸੋਚਦੇ ਹੁੰਦੇ ਸੀ ਕਿ ਕਾਲਜ ਦੇ ਵਿੱਚ ਆ ਕੁੜੀ ਤੇ ਝੱਲੀ ਬੜੀ ਆ, ਪਰ ਮੈਨੂੰ ਤਾਂ ਅੱਜ ਪਤਾ ਲੱਗਾ ਤੁਸੀਂ ਤਾਂ ਸਮਝਦਾਰ ਹੀ ਬੜੇ ਜੇ।
ਅੱਛਾ ਜੀ, ਤੂੰ ਮੈਨੂੰ ਝੱਲੀ ਸਮਝਦਾ ਸੀ?
ਉਹ ਮੈਂ ਨਹੀਂ ਪੂਰਾ ਕਾਲਜ ਸਮਝਦਾ ਸੀ।
ਆ ਵੇਖ ਲਓ ਕੀ ਕਹਿੰਦਾ ਜੇ।
ਇਹਦਾ ਤਾਂ ਕੰਮ ਹੀ ਇਹੋ ਆ ਤੇ।
ਚਲੋ ਆ ਜਾਓ ਘਰ ਵਿੱਚ, ਹੋਰ ਵੀ ਬੜੇ ਕੰਮ ਪਏ ਕਰਨ ਵਾਲੇ ਭਾਬੀ।
ਜਾ, ਮੈਂ ਨਹੀਂ ਤੇਰੀ ਰੋਟੀ ਬਣਾਇਆ ਕਰਨੀ।
ਤੇ ਕੋਈ ਨਹੀਂ, ਭਾਜੀ ਬਣਾ ਦੇਣਗੇ, ਇੰਨਾ ਕੁ ਤੇ ਕੰਮ ਸਿਖਾ ਹੀ ਦਿੱਤਾ ਹੋਣਾ ਤੁਸੀਂ ਵਿਆਹ ਤੋਂ ਬਾਅਦ।
ਹਾਂ, ਸਿਖਾਤਾ ਵਾ। ਜਾ ਹੁਣ ਉਹਨਾਂ ਦੇ ਹੱਥ ਦੀ ਰੋਟੀ ਖਾਇਆ ਕਰ। ਜਾ ਨਿਕਲ ਇੱਥੋਂ। ਮੇਰੀ ਗੱਲ ਸੁਣ ਲਓ।
ਹਾਂ ਹਾਂ, ਬੋਲ।
ਤੁਹਾਨੂੰ ਵੇਖ ਲਓ, ਮੈਂ ਉਦੋਂ ਦੀ ਕਹਿਣ ਡਈ ਆ ਨਾ, ਜਾ ਜਾ ਕੇ ਤੇ ਹੋਰ ਕੋਈ ਕੰਮ ਕਰ ਲਓ। ਤੇ ਆ ਵੇਖ ਲਓ ਹੁਣ ਤੁਸੀਂ ਕੱਪੜੇ ਡਏ ਜੇ ਤੈਅ ਕਰਾਉਣ, ਕਰ ਗਿਆ ਨਾ ਟੀਚਰ ਮੈਨੂੰ।
ਉਹ ਵੱਡੇ ਭਰਾ ਵਾ ਮੇਰਾ ਛੋਟਾ ਯਾਰ, ਉਹ ਕਰਦਾ ਰਹਿੰਦਾ ਵਾ। ਵੱਡੇ ਭਰਾ ਨੂੰ ਇੰਨੀ ਕੋਈ ਕਰਦਾ ਰਹਿੰਦਾ, ਕੋਈ ਗੱਲ ਨਹੀਂ, ਸਾਡਾ ਚੱਲਦਾ ਰਹਿੰਦਾ, ਇੰਨੀ ਗੱਲ ਨਹੀਂ, ਕੋਈ ਟੈਨਸ਼ਨ ਨਹੀਂ ਲਿਆ ਕਰ ਤੂੰ।
ਸਾਡੀ ਤੇ ਕੋਈ ਗੱਲ ਨਹੀਂ, ਜਾ ਕੇ ਮੰਮੀ ਜੀ ਨੂੰ ਦੱਸੂਗਾ ਨਾ ਤੇ ਮੰਮੀ ਜੀ ਨੇ
ਉਹ ਨਹੀਂ ਦੱਸਦਾ, ਨਹੀਂ ਦੱਸਦਾ।
ਸਮਝੋ ਨਾ ਗੱਲ ਨੂੰ।
ਹਾਂ, ਚਲੋ ਕਰ ਲਓ ਕੰਮ ਫਿਰ, ਅੱਜ ਤਿਆਰ ਰਹੋ ਚੰਗਾ। ਠੀਕ ਆ, ਆਪਾਂ ਜਾਣਾ ਵਾ।
ਮੈਂ ਤਾਂ ਤੁਹਾਨੂੰ ਆਪਣੀ ਗੱਲ ਦੱਸਤੀ ਆ ਕਿ ਜਾਂ ਤੇ ਮੰਮੀ ਜੀ ਨੂੰ ਨਾਲ ਲੈ ਜਾਓ ਤੇ ਜਾਂ ਫਿਰ ਮੈਂ ਰੋਟੀ ਪਾਣੀ ਬਣਾ ਕੇ ਜਾਣਾ ਜੇ। ਮੈਂ ਇਦਾਂ ਨਹੀਂ ਜੇ ਜਾਣਾ।
ਮੰਮੀ ਨੇ ਨਹੀਂ ਜਾਣਾ ਫਿਰ, ਠੀਕ ਹੈ ਨਾ?
ਇਹ ਥੋੜੀ ਆਪਾਂ ਉੱਥੇ ਚੰਗਾ ਚੋਖਾ ਖਾਈਏ ਜਾ ਕੇ ਤੇ ਘਰੇ ਕੋਈ ਸਬਜ਼ੀ ਭਾਜੀ ਬਣਾ ਬਣੀ ਹੋਵੇ, ਉਹ ਦੱਸੋ ਕਾਹਦੇ ਨਾਲ ਰੋਟੀ ਖਾਣਗੇ ਫਿਰ?
ਵੇਖਾਂ, ਬਾਹਰ ਬਹਿ ਕੇ ਤੇ ਕਿਤਾ ਹੇਛੇ ਚਲਾਈ ਇਹਨੇ। ਨਾ ਇਹਨੂੰ ਆਂਢ ਗੁਆਂਢ ਦਾ ਕੋਈ ਸ਼ਰਮ ਹੈਗੀ, ਨਾ ਕਿਸੇ ਚੀਜ਼ ਦੀ ਸ਼ਰਮ ਹੈਗੀ ਆ। ਕੰਮ ਧੰਦਾ ਕਰਨ ਲੱਗੇ ਵੇਂਦੇ ਈ, ਦੋਵੇਂ ਜੀ ਤੁਰੇ ਹੀ ਫਿਰਦੇ ਈ। ਉਹਦੇ ਨਾਲ ਕੰਮ ਕਰਾਉਂਦਾ ਫਿਰਦਾ ਈ, ਕੋਈ ਕੰਮ ਨਹੀਂ ਹੈਗਾ ਬਹਿਣ ਦਾ ਇਹਨੂੰ।
ਕੀ ਆ ਮੰਮੀ, ਤਪੇ ਕਾ ਪੇਜ?
ਭਰਾ ਤਪਣਾ ਹੀ ਆ, ਅੱਗੋਂ ਪਿੱਛੋਂ ਇਹਨਾਂ ਨੂੰ ਕੰਮ ਨਹੀਂ ਦੀਦਾ। ਜਦੋਂ ਮੈਂ ਕਹਿੰਦੀ ਹੁੰਦੀ ਆ ਤੇ ਕੋਈ ਕੰਮ ਨਹੀਂ ਕਰਦਾ। ਹੁਣ ਵੇਖ ਘਰ ਵਾਲੀ ਨਾਲ ਕੱਪੜੇ ਜੜਾਉਣ ਡਿਆ, ਝੱਗੇ ਚੁੰਨੀਆਂ ਜੜਾਉਣ ਡਿਆ ਹੀ ਬਹਿ ਕੇ। ਤੇ ਮੈਂ ਤਪਣਾ ਨਹੀਂ ਆ?
ਉਹ ਚਲੋ ਮੰਮੀ, ਫਿਰ ਕੀ ਆ, ਨਵਾਂ ਨਵਾਂ ਅਗਲਿਆਂ ਦਾ ਵਿਆਹ ਆਇਆ ਵਾ, ਫਿਰ ਕੀ ਆ ਜੇ ਇੱਕ ਅੱਧਾ ਕੰਮ ਕਰਾਤਾ ਤੇ।
ਤੇ ਮਾਂ ਵੀ ਤਾਂ ਬਿਮਾਰ ਰਹਿੰਦੀ ਸੀ, ਉਹਨੇ ਵੀ ਤਾਂ ਕਦੀ ਕਦੀ ਕੰਮ ਕਹਿਣਾ ਸੀ, ਉਦੋਂ ਤੇ ਹੁੰਦਾ ਨਹੀਂ ਤੁਹਾਡੇ ਕੋਲ। ਹੁਣ ਬੜੀ ਤੂੰ ਉਹਦੇ ਪੱਛ ਲੈਣ ਡਿਆ ਆ ਕੇ। ਮੰਮੀ, ਨਵਾਂ ਨਵਾਂ ਵਿਆਹ ਹੋਇਆ, ਸਭ ਦੇ ਹੁੰਦੇ ਨਵੇਂ ਨਵੇਂ ਆ। ਬਾਹਰ ਵੇਖੀਦਾ ਵੀ ਹੁੰਦਾ ਵੀ ਆਂਢ ਗੁਆਂਢ ਕੋਈ ਵੇਂਦਾ ਤੇ ਨਹੀਂ। ਕਿਸ ਤਰ੍ਹਾਂ ਹੇਛੇ ਚਲਾਈ, ਕਿਤੇ ਜ਼ਬਾਨ ਪੈਣ ਡਈ ਉਹਨਾਂ ਦੇ ਮੂੰਹ 'ਚ।
ਮੰਮੀ, ਫਿਰ ਕੀ ਹੋਇਆ, ਅਗਲੇ ਆਪਣੇ ਘਰ ਆ, ਹੱਸਣ ਜੋ ਮਰਜ਼ੀ ਕਰਨਾ, ਅਸੀਂ ਆਂਢੀ ਗੁਆਂਢੀ ਕੋ ਕੀ ਲੈਣਾ ਵਾ?
ਪੁੱਤ, ਹਿਸਾਬ ਦਾ ਹੱਸੀਦਾ ਕਿ ਆਂਢੀਆਂ ਗੁਆਂਢੀਆਂ ਨੂੰ ਸੁਣਾ ਕੇ ਹੱਸੀਦਾ ਹੈ? ਫਿਰ ਅੰਦਰ ਵੜ ਕੇ ਹੱਸੋ ਨਾ, ਬਾਹਰ ਬਹਿ ਕੇ ਨਹੀਂ ਹੱਸਣਾ।
ਮੰਮੀ, ਫਿਰ ਕੀ ਆ ਯਾਰ, ਭਾਈ ਦੀ ਆਪਣੀ ਜਨਾਨੀ ਆ, ਉਹ ਜੋ ਮਰਜ਼ੀ ਕਰਨ, ਹੱਸਣ ਖੇਡਣ ਜੋ ਮਰਜ਼ੀ ਕਰਨ, ਸਾਨੂੰ ਕੀ ਲੈਣਾ ਦੇਣਾ ਕਿਸੇ ਤੋਂ?
ਤੇ ਆਪਣੀ ਜਨਾਨੀ ਹੈ ਨਾ, ਬਗਾਨੀ ਮੈਂ ਆਉਣ ਦਿੰਨੀ ਅੰਦਰ? ਆਪਣੀ ਜਨਾਨੀ ਨਾਲ ਹੀ ਹੱਸਣ ਡਿਆ ਵਾ ਬੰਦਾ। ਅੰਦਰ ਬਾਹਰ ਵੇਖ ਕੇ ਜਰਾ ਤੁਰਦਾ ਕਰਦਾ ਵਾ, ਹੱਸਦਾ ਵਾ ਕਿ ਹੱਸੀ ਜਾਈਦਾ ਹੈ?
ਤੁਸੀਂ ਮੰਮੀ ਅੱਜ ਕੱਲ੍ਹ ਨਾ ਜ਼ਿਆਦਾ ਹੀ ਗੁੱਸਾ ਕਰਨ ਲੱਗ ਪਏ, ਪਤਾ
ਤੁਸੀਂ ਨਾ ਅੱਜ ਕੱਲ ਦੋਵੇਂ ਜਾਣੇ ਜ਼ਿਆਦਾ ਨਹੀਂ ਇੱਕ ਦੂਜੇ ਨੂੰ ਚਾਹੁਣ ਡੈ ਪਏ, ਗੁੱਸਾ ਕਰਨ ਡੈ ਪਏ ਆ। ਗੱਲ ਸੁਣ ਇੱਕ ਹੋਰ ਭਰਾ ਆਪਣੇ ਦੀ, ਉਹ ਚੱਲਿਆ ਹੀ ਬਾਹਰ ਘੁੰਮਣ ਫਿਰਨ ਹੈ, ਤੇ ਸ਼ੰਮੀ ਆਂਦੀ ਮੰਮੀ ਨੂੰ ਲੈ ਜਾਈਏ, ਤੇ ਤੇਰਾ ਭਰਾ ਆਂਦਾ ਮੰਮੀ ਨੂੰ ਨਹੀਂ ਖੜਨਾ, ਮੰਮੀ ਨੇ ਕੀ ਕਰਨਾ ਜਾ ਕੇ? ਦੱਸ ਮੈਂ ਜਾ ਨਹੀਂ ਸਕਦੀ? ਮੈਂ ਉੱਥੇ ਕਿਸੇ ਨੂੰ ਕੁਝ ਕਹਿਣਾ ਵਾ?
ਮੰਮੀ, ਇਹ ਗੱਲ ਤਾਂ ਸਾਨੂੰ ਦੋਨਾਂ ਭਰਾਵਾਂ ਨੂੰ ਪਤਾ ਵਾ। ਅੱਗੇ ਵੀ ਜਦੋਂ ਅਸੀਂ ਘੁੰਮਣ ਜਾਂਦੇ ਸੀ, ਤੁਸੀਂ ਇਹੀ ਕਹਿੰਦੇ ਸੀ ਕਿ ਮੈਂ ਨਹੀਂ ਜਾਣਾ, ਤੁਸੀਂ ਦੋਵੇਂ ਚੱਲ ਜਾਓ।
ਤੇ ਉਦੋਂ ਤਾਂ ਤੁਸੀਂ ਮੁੰਡੇ ਖੁੰਡੇ ਸੀ ਤੇ ਮੁੰਡਿਆਂ ਖੁੰਡੇ ਨਾਲ ਮੈਂ ਕੀ ਜਾਂਦੀ? ਹੁਣ ਤੇ ਮੇਰੀ ਨੂੰਹ ਧੀ ਆਈ ਆ, ਉਹ ਤੇ ਵਿਚਾਰੀ ਆਂਦੀ ਮੈਂ ਜਾਣਾ। ਉਹ ਕੱਲ ਨੂੰ ਫਿਰ ਉਹ ਵੀ ਵਿਗੜੂਗੀ ਨਾ, ਉਹਨੇ ਵੀ ਨਹੀਂ ਕਹਿਣਾ ਵੀ ਮੰਮੀ ਨੂੰ ਕਿਤੇ ਖੜਨਾ।
ਉਹ ਮੰਮੀ, ਅਸੀਂ ਕੀ ਕਰਨਾ ਵਾ, ਨਵਾਂ ਨਵਾਂ ਅਗਲਿਆਂ ਦਾ ਵਿਆਹ ਆਇਆ ਵਾ, ਘੁੰਮ ਲੈਣ ਦੋ ਅਗਲਿਆਂ ਨੂੰ। ਤੁਸੀਂ ਮੈਨੂੰ ਦੱਸ ਦਿਆ ਕਰੋ ਜੇ ਕਿਤੇ ਜਾਣਾ ਵਾ, ਮੈਂ ਤੁਹਾਨੂੰ ਲੈ ਜਾਇਆ ਕਰੂੰ।
ਇਸੇ ਗੱਲੋਂ ਤੇ ਅੱਗੇ ਨਹੀਂ ਹਾਂ ਦੱਸਦੀ, ਤੇ ਤੈਨੂੰ ਹੁਣ ਮੈਂ ਕੀ ਦੱਸਾਂ?
ਛੱਡੋ ਮੰਮੀ, ਹੁਣ ਤੁਹਾਨੂੰ ਪਤਾ ਘਰ ਦੇ ਵਿੱਚ ਕਿੰਨਾ ਵਧੀਆ ਮਾਹੌਲ ਆ, ਐਵੇਂ ਕਲੇਸ਼ ਨਾ ਪਾਓ।
ਉਹ ਤੁਹਾਡੇ ਵਾਸਤੇ ਵਧੀਆ ਵਾ, ਜਿੱਥੇ ਮੈਨੂੰ ਗਲਤੀ ਲੱਗੀ ਮੈਂ ਟੋਕਣਾ ਹੀ।
ਉਹ ਮਾਤਾ, ਕਾਹਦਾ ਰੌਲਾ ਪਾਇਆ ਈ? ਬਾਹਰ ਤੱਕ ਆਵਾਜ਼ਾਂ ਆਉਂਦੀਆਂ ਤੇਰੀਆਂ।
ਤੇ ਤਾਂ ਚੰਗਾ ਹੀ ਆ ਨਾ, ਬਾਹਰ ਤੱਕ ਸਾਰੇ ਸੁਣਨਗੇ ਸਹੀ। ਬਾਹਰ ਤੱਕ ਆਵਾਜ਼ਾਂ। ਤੂੰ ਦੱਸ ਹੁਣ ਤੂੰ ਕਿੱਧਰ ਆਇਆ?
ਤੂੰ ਜ਼ਰੂਰੀ ਸੁਣਾਉਣੀਆਂ ਲੋਕਾਂ ਨੂੰ ਸਾਰੀਆਂ ਗੱਲਾਂ?
ਸੁਣਾਉਣੀਆਂ ਹੀ ਆ ਨਾ, ਪਤਾ ਲੱਗੂ ਤੇ ਸਹੀ ਤੂੰ।
ਗੱਲ ਕੀ ਹੋਈ ਆ? ਨਾਲੇ ਆ ਕੰਮ ਵਾਲੀ ਕਿਉਂ ਢਾਤੀ ਆਪਣੀ?
ਨਹੀਂ, ਕੰਮ ਵਾਲੀ ਤੇ ਵਿਆਹ 'ਚ ਕੰਮ ਕਰਕੇ ਹੋ ਗਈ ਬਿਮਾਰ, ਤੈਨੂੰ ਬਿਮਾਰ ਨੂੰ ਲਾ ਕੇ ਤੇ ਆਪਣੇ ਸਿਰ ਪਾਉਣੀ ਸੀ ਉਹ। ਤੇ ਢਾਤਾ, ਹੋਰ ਮੈਨੂੰ ਕਿਸੇ ਤੇ ਵਿਸ਼ਵਾਸ ਨਹੀਂ, ਮੈਂ ਨਹੀਂ ਲਾਉਣੀ ਹੋਰ। ਜਦੋਂ ਉਹ ਠੀਕ ਹੋਊਗੀ ਉਦੋਂ ਹੀ ਲੱਗੂਗੀ, ਓਨਾ ਚਿਰ ਕਰੋ ਕੰਮ ਆਪੇ।
ਆਹ ਕੀ ਗੱਲ, ਉਹ ਉਹਨੂੰ ਠੀਕ ਨਾ ਹੋਵੇ ਤੇ ਕੋਈ ਹੋਰ ਲੱਗੇ ਨਾ ਕੋਈ?
ਹੋਰ ਕੋਈ ਕਿੱਦਾਂ?
ਵਿਸ਼ਵਾਸ ਵਾਲੀ ਕਿਹੜੀ ਗੱਲ ਇਹ 'ਚ?
ਨਹੀਂ, ਮੈਂ ਨਹੀਂ ਕਿਸੇ ਤੇ ਕਰਦੀ। ਮੈਂ ਉਸੇ ਤੇ ਵਿਸ਼ਵਾਸ ਕਰਦੀ, ਮੈਂ ਉਸੇ ਨੂੰ ਲਾਉਣਾ ਹੀ। ਜਦੋਂ ਉਹ ਠੀਕ ਹੋਊਗੀ ਉਦੋਂ ਲੱਗੂਗੀ।
ਤੇ ਸਾਰਾ ਕੰਮ ਇਹੋ ਕਰੂਗੀ?
ਤੂੰ ਵੀ ਕਰ ਨਾਲ, ਅੱਗੇ ਵੀ ਕਰਨ ਨਹੀਂ ਡਿਆ ਨਾਲ। ਨਾਲ ਰਲ ਕੇ ਕਰਿਆ ਕਰ ਕੰਮ।
ਮੈਂ ਕੀ ਕੰਮ ਕਰਾਤਾ?
ਮਾਂ ਲਾਗੋਂ ਤਾਂ ਕਦੀ ਕਰਾਇਆ ਨਹੀਂ ਸੀ, ਹੁਣ ਵਹੁਟੀ ਲਾਗੋਂ ਤਾਂ ਕਰਾਉਣਾ ਹੀ ਆ, ਤੇ ਹੋਰ ਕਰਾ ਲਾ ਦੋ।
ਕੋਈ ਗੱਲ ਨਹੀਂ ਮੰਮੀ, ਲੱਭ ਲੈਂਦੇ ਆ ਕੋਈ ਹੋਰ। ਜ਼ਰੂਰੀ ਥੋੜੀ ਹੁੰਦਾ ਵਾ ਕਿ ਉਹ ਆਊਗੀ ਨਹੀਂ ਕੰਮ ਕਰਨ ਤੇ ਅਸੀਂ ਕੋਈ ਉਨੀ ਦੇਰ ਲਾਉਣੀ ਨਹੀਂ ਆ ਕੰਮ ਵਾਲੀ।
ਤੂੰ ਨਾ ਨਿੱਕਿਆ ਚੁੱਪ ਕਰਕੇ ਬਹਿ ਜਾ, ਤੇਰੀ ਲੋੜ ਨਹੀਂ ਵਿੱਚ ਬੋਲਣ ਦੀ। ਮੇਰੀ ਮਰਜ਼ੀ, ਮੈਂ ਲਵਾਵਾਂ ਨਾ ਲਵਾਵਾਂ। ਕੰਮ ਵਾਲੀ ਹੋਰ ਕੋਈ ਲਵਾ ਲੈਣਾ, ਕੱਲ ਨੂੰ ਚੁੱਕ ਕੇ ਕੁਛ ਲੈ ਗਈ ਤੇ ਵੇਂਹਦਾ ਰਹੇਗਾ।
ਉਹ ਮੰਮੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਤੇ ਤੂੰ ਉਹਨੂੰ ਜਾਣਦਾ ਜਿਹਨੂੰ ਲਾਉਣਾ ਈ, ਵੀ ਇਹ ਇੱਕੋ ਜਿਹੀ ਆ ਕਿ ਨਹੀਂ ਇੱਕੋ ਜਿਹੀ? ਢੱਕਿਆ ਰਹੋ।
ਮੰਮੀ, ਫਿਰ ਤੂੰ ਨਹੀਂ ਗੱਲ ਮੰਨਣੀ ਸਾਡੀ?
ਤੇਰੀ ਕਿਹੜੀ ਗੱਲ ਮੰਨਾਂ ਓਏ? ਦੱਸ, ਕਿਹੜੀ ਗੱਲ ਮੰਨਾਂ?
ਤੇ ਕੰਮ ਵਾਲੀ ਲਾਉਣੀ, ਇੱਕ ਕੰਮ ਵਾਲੀ ਲਾ ਲਈ, ਇਹ ਚ ਕਿਹੜੀ ਵੱਡੀ ਗੱਲ ਕੋਈ ਦੱਸ?
ਨਹੀਂ ਲੱਗਣੀ ਤੇ ਨਹੀਂ ਲੱਗਣੀ, ਉਹੋ ਹੀ ਲੱਗੂ ਜਿਹੜੀ ਛੱਡ ਕੇ ਗਈ।
ਉਹਨੇ ਤੇ ਫਿਰ ਆਉਣਾ ਨਹੀਂ ਆ।
ਕਿਉਂ? ਕੋਈ ਬੰਦਾ ਬਿਮਾਰ ਨਹੀਂ ਹੁੰਦਾ? ਜੇ ਉਹ ਬਿਮਾਰ ਹੋ ਗਈ ਹੈ ਤਾਂ ਆਪਾਂ ਉਹਨੂੰ ਕੱਢ ਦਈਏ? ਉਹ ਬਿਮਾਰ ਹੋ ਗਈ, ਉਹ ਠੀਕ ਹੋਊਗੀ ਤੇ ਆਊਗੀ, ਆਪੇ ਆ ਜਾਣਾ ਉਹਨੇ।
ਉਹ ਮੰਮੀ, ਅਸੀਂ ਕਿਹੜਾ ਉਹਨੂੰ ਕੱਢ ਦਿੱਤਾ ਵਾ? ਜਿੰਨੀ ਦੇਰ ਉਹ ਠੀਕ ਨਹੀਂ ਹੁੰਦੀ, ਉਨੀ ਦੇਰ ਕੋਈ ਲਾ ਲੈਂਦੇ ਆ, ਜਦੋਂ ਉਹ ਠੀਕ ਹੋਊਗੀ ਉਹ ਵਾਪਸ ਆ ਜੇ।
ਤੇ ਓਨੀ ਚਿਰ ਮੇਰੇ ਆ ਪੁੱਤਰਾ ਕੋਈ ਕਾਰਾ ਹੋ ਗਿਆ ਤੇ ਫਿਰ ਕੀ ਕਰੇਗਾ? ਹੈਂ?
ਕੀ ਕਾਰਾ ਚੱਲਿਆ ਮਾਂ ਮੇਰੀ ਇਹ ਘਰੇ? ਕੋਈ ਕਾਰਾ ਨਹੀਂ ਹੁੰਦਾ ਇੱਥੇ।
ਤੁਸੀਂ ਘਰ ਬੈਠੇ ਰਹਿੰਦੇ ਜੇ, ਘਰ ਤੇ ਮੈਂ ਬਹਿਨੀ ਆਂ। ਜੇ ਮੈਂ ਕਿਤੇ ਅੱਖ ਲਾ ਲਈ, ਸੌਂ ਗਈ, ਕੁਛ ਨਿਕਲ ਗਿਆ ਤੇ ਤੁਸੀਂ ਕਹਿਣਾ ਮੰਮੀ ਕਿੱਥੇ ਗਈ ਸਾਂ, ਸਮਾਨ ਕਿੱਥੇ ਗਿਆ? ਫਿਰ ਮੈਂ ਕਿਹਨੂੰ ਕਹੂੰਗੀ?
ਮੰਮੀ, ਆਹ ਕੀ ਮਤਲਬ ਹੋਇਆ? ਕੰਮ ਵਾਲੀ ਨੇ ਨਹੀਂ ਆਉਣਾ ਤੇ ਸਾਰਾ ਕੰਮ ਸ਼ੰਮੀ ਕਰੂਗੀ, ਦੱਸ? ਜੇ ਇਹ ਗੱਲ ਹੈ ਨਾ, ਮੇਰੀ ਗੱਲ ਸੁਣੋ, ਆਪੋ ਆਪਣੀਆਂ ਡਿਊਟੀਆਂ ਵੰਡੋ, ਆਪਣੀਆਂ ਪਕਾਓ ਤੇ ਆਪਣੀਆਂ ਖਾਓ, ਫਿਰ ਇਹ ਗੱਲ ਤੇ।
ਲੈ
ਆਹ ਕੀ ਗੱਲ ਹੋਈ? ਮੇਰੀ ਗੱਲ ਸੁਣ ਹਨਾ, ਆਹ ਕੀ ਗੱਲ ਹੋਈ ਵੀ ਜੇ ਘੁੰਮਣ ਉਹ ਨਹੀਂ ਜਾ ਸਕਦੀ ਮੇਰੇ ਨਾਲ ਤੇ ਪੜ੍ਹਨ ਉਹ ਨਹੀਂ ਜਾ ਸਕਦੀ, ਤੇ ਸਾਰੀਆਂ ਜਿੱਦਾਂ ਰੀਸਾਂ ਕਰਨ ਦੇ ਤੁਸੀਂ ਉਹਦੇ ਨਾਲ। ਉਹ ਨਵੀਂ ਨਵੀਂ ਵਿਆਹੀ ਆਈ ਹੈ ਕਿ 4 ਦਿਨ ਨਹੀਂ ਕੰਮ ਕਰੂਗੀ ਤੇ ਕੀ ਹੋ ਜਾਊਗਾ ਮੰਮੀ ਉਹਦੇ ਨਾਲ?
ਉਹ ਸਹੀ ਆ ਭਾਜੀ, ਅੱਗੇ ਵੀ ਤਾਂ ਅਸੀਂ ਕੰਮ ਕਰਦੇ ਰਹੇ ਆ। ਮੈਂ ਹੋਸਟਲ ਰਹਿੰਦਾ ਸੀ, ਉਦੋਂ ਵੀ ਸਾਰੇ ਕੰਮ ਆਪੇ ਕਰਦਾ ਸੀ। ਕੋਈ ਨਹੀਂ, ਆਪਣੀਆਂ ਆਪਣੀਆਂ ਡਿਊਟੀਆਂ ਵੰਡ ਲੈਂਦੇ ਅਸੀਂ।
ਮੇਰੀ ਸੁਣੋ ਗੱਲ, ਚੁੱਪ ਕਰ ਜਾਓ ਦੋਵੇਂ ਜਣੇ।
ਸਮਝ ਲੱਗੀ ਨਾ? ਜਦੋਂ ਮੈਂ ਬਿਮਾਰ ਹੁੰਨੀ ਉਦੋਂ ਡਿਊਟੀਆਂ ਕਿਉਂ ਨਹੀਂ ਵੰਡੀਆਂ? ਉਦੋਂ ਤਾਂ ਸੁੱਟ ਜਾਂਦਾ ਸੀ ਕੱਪੜੇ ਵੀ ਧੋਣ ਵਾਲੇ ਤੇ ਰੋਟੀ ਵੀ ਨਹੀਂ ਪੱਕਦੀ ਤੁਹਾਡੇ ਕੋਲ। ਮੰਮੀ, ਲੂਣ ਕਿੱਥੇ ਆ? ਮੰਮੀ, ਖੰਡ ਕਿੱਥੇ ਆ?
ਮੰਮੀ, ਪਰ ਕੰਮ ਤੇ ਕਰਾਉਣੇ ਨਾ ਤੁਹਾਡੇ ਨਾਲ ਹੀ, ਫਿਰ ਵੀ ਜਿੰਨਾ ਤੈਨੂੰ ਪਤਾ ਸੀ ਠੀਕ ਨਹੀਂ ਤੇ ਮੈਂ ਕੰਮ ਕਰਾਉਣਾ ਨਾ ਖੁਦ, ਨਾਲ ਨਿੱਕਾ ਕਰਾਉਂਦਾ ਸੀ ਕੰਮ, ਤੈਨੂੰ ਪਤਾ ਸਾਰੀ ਗੱਲ ਸਾਡੀ।
ਮੇਰਾ ਤਾਂ ਸਿਰ ਖਾ ਜਾਂਦੇ ਸੀ ਤੁਸੀਂ। ਤੇ ਜੇ ਹੁਣ ਉਹ ਨੂੰਹ ਧੀ ਆਈ ਆ ਤੇ ਉਹਨੂੰ ਕਿਉਂ ਵਿਗਾੜਨ ਡਏ ਜੇ? ਹਰ ਇੱਕ ਦੇ ਘਰ ਨੂੰਹ ਧੀ ਆਉਂਦੀ ਆ ਤੇ ਕੰਮ ਧੰਦਾ ਕਰਦੀ ਆ, ਫਿਰ ਕੀ ਹੋਇਆ ਰੋਟੀ ਪਕਾ ਲੂਗੀ ਤੇ?
ਮੰਮੀ, ਕਿਤੇ ਕਿਤੇ ਘੁੰਮਣ ਫਿਰਨਾ ਕੀ ਵਿਗੜ ਚੱਲਿਆ, ਦੱਸ?
ਛੱਡੋ ਯਾਰ, ਕੀ ਤੁਸੀਂ ਰੌਲਾ ਹੀ ਪਾਇਆ ਵਾ। ਭਾਜੀ, ਮੈਂ ਸਾਹਮਣੇ ਆਂਟੀ ਨੂੰ ਕਹਿ ਦੂੰਗਾ ਨਾ, ਉਹਨਾਂ ਦੇ ਜਿਹੜੇ ਕੰਮ ਵਾਲੀ ਆਉਂਦੀ ਆ ਨਾ, ਕੁਝ ਦਿਨ ਆਪਣੇ ਘਰ ਕਰ ਜੂਗੀ, ਤੇ ਤੁਸੀਂ ਜਾਓ, ਭਾਬੀ ਨਾਲ ਸ਼ਾਮੀ ਘੁੰਮਣ ਜਾਣਾ ਨਾ, ਜਾਓ ਤੁਸੀਂ ਹੋ ਕੇ ਆਓ।
ਮੇਰੀ ਗੱਲ ਸੁਣ ਲੈ ਨਿੱਕਿਆ, ਜੇ ਸਾਹਮਣੇ ਆਂਟੀ ਆਈ ਨਾ, ਸਾਹਮਣੇ ਖਲੋ ਕੇ ਤੂੰ ਹੀ ਕੰਮ ਕਰਾਉਣਾ ਈ, ਮੈਂ ਨਹੀਂ ਖਲੋਣਾ।
ਮੈਂ ਆਪੇ ਕਰਾ ਲੂੰ।
ਮੈਂ ਤਾਂ ਆਰਾਮ ਨਾਲ ਰੈਸਟ ਕਰਨੀ ਹੂੰ ਆਪਣੀ।
ਯਾਰ, ਤੁਹਾਡਾ ਕਲੇਸ਼ ਨਹੀਂ ਮੁੱਕਣਾ, ਮੈਨੂੰ ਹਿਸਾਬ ਲਾ ਲਿਆ ਮੈਂ ਤੁਹਾਡਾ।
ਤੂੰ ਨਾ ਚੁੱਪ ਕਰ ਜਾ, ਬਹੁਤਾ ਉੱਚੀ ਨਾ ਬੋਲ ਮੇਰੇ ਨਾਲ।
ਤੇ ਵਿਆਹ ਤੋਂ ਪਹਿਲਾਂ ਵੀ ਇਹ ਪੰਗੇ ਤਾਂ ਹੁਣ ਵੀ ਪੰਗੇ ਹੋਏ ਆ ਮੈਨੂੰ।
ਤੇਰਾ ਜਿਹੜਾ ਪੰਗਾ ਸੀ, ਤੈਨੂੰ ਜਿਹੜਾ ਮੂੰਹ ਦਿਸ ਪਿਆ ਹੋਰ ਕਿਸੇ ਦਾ, ਗੱਲਾਂ ਕਰਦਾ ਬਹੁਤੀਆਂ ਅਜੇ। ਵਿਆਹ ਕੀ ਕਰ ਲਿਆ ਇਹਨੇ, ਬਹੁਤਾ ਆਫਤ ਚੁੱਕ ਲਈ ਇਹਨੇ ਤੇ। ਇਹ ਗੱਲ ਮੈਂ ਨਹੀਂ ਹੋਣ ਦੇਣਾ ਇੱਥੇ।
ਮੰਮੀ, ਤੁਸੀਂ ਤਾਂ ਨਾ ਭਾਈ ਦੇ ਵਿਆਹ ਤੋਂ ਬਾਅਦ ਜ਼ਿਆਦਾ ਹੀ ਚਿੜਚਿੜੇ ਹੋ ਗਏ ਜੇ।
ਤੁਸੀਂ ਕਰਦੇ ਜੇ ਤੇ ਮੈਂ ਹੁੰਨੀ ਆ, ਤੁਸੀਂ ਬੋਲਦੇ ਜੇ ਦੋਵੇਂ ਜਣੇ, ਦੋਵੇਂ ਜਣੇ ਤੁਸੀਂ ਮੈਨੂੰ ਬੋਲਣ ਡਏ ਜੇ ਵੀ ਮੈਂ ਗਲਤ ਹੋ ਗਈ, ਤੁਸੀਂ ਦੋਵੇਂ ਸਹੀ ਜੇ।
ਉਹ ਮੰਮੀ, ਅੱਗੇ ਵੀ ਤੇ ਇਦਾਂ ਹੀ ਰਹਿੰਦੇ ਸੀ। ਪਤਾ ਨਹੀਂ ਕੀ ਸਾਰਿਆਂ ਦਾ ਵਿਆਹ ਹੁੰਦਾ ਵਾ, ਕੋਈ ਅਨੋਖਾ ਵਿਆਹ ਥੋੜੀ ਕਰਾਇਆ ਵਾ। ਤੁਸੀਂ ਹੁਣ ਕਹਿੰਦੇ 4 ਦਿਨ ਹੋਏ ਨਹੀਂ ਹਲੇ ਭਾਬੀ ਨੂੰ ਆਏ ਹੋਏ, ਤੁਸੀਂ ਕਹਿੰਦੇ ਹੁਣ ਹੀ ਸਾਰੇ ਕੰਮ ਕਰਾ ਦਿਓ।
ਤੇ ਸਾਰਿਆਂ ਦੀਆਂ ਨੂੰਹਾਂ ਧੀਆਂ ਕੰਮ ਕਰਦੀਆਂ, ਉਹਨੇ ਕੋਈ ਅਨੋਖਾ ਥੋੜੀ ਕੰਮ ਕਰਨਾ ਏ ਕਿ ਅਨੋਖਾ ਕਰਨਾ ਏ?
ਯਾਰ, ਮੰਮੀ, ਹਲੇ ਨਾ ਕਲੇਸ਼ ਨਾ ਪਾਓ, ਘਰ ਦੇ ਵਿੱਚ ਮਾਹੌਲ ਨਾ ਬੜਾ ਹੀ ਵਧੀਆ ਵਾ। ਮਸਾਂ ਮਸਾਂ ਤੇ ਭਾਈ ਵਿਆਹ ਨੂੰ ਮੰਨੇ ਸੀ, ਹੁਣ ਮੰਨ ਲਓ ਕਿੰਨਾ ਖੁਸ਼ ਆ ਕਿ ਜਿਹਨੂੰ ਪਸੰਦ ਕਰਦੇ ਸੀ ਉਹਦੇ ਨਾਲ ਵਿਆਹ ਹੋ ਗਿਆ ਵਾ। ਉਹ ਜੇ ਚਾਰ ਰੀਝ ਕੋਈ ਹੈਗੀ ਆ, ਕਰ ਲੈਣਗੇ ਤੇ ਕੀ ਹੋ ਜਾਊਗਾ? ਨਾਲੇ ਉਹ ਇਹ ਨਹੀਂ ਕਹਿੰਦੇ ਕਿ ਭਾਬੀ ਕੋਲ ਅਸੀਂ ਕੋਈ ਕੰਮ ਨਹੀਂ ਕਰਾਉਣਾ। ਉਹ ਨਵੇਂ ਨਵੇਂ ਆਏ ਆ, ਹਲੇ ਨਹੀਂ ਪਤਾ ਲੱਗਦਾ ਘਰ ਦੇ ਵਿੱਚ ਕਿਹੜੀ ਚੀਜ਼ ਕਿੱਥੇ ਆ। ਹੌਲੀ ਹੌਲੀ ਆਪੇ ਟਾਈਮ ਪਊਗਾ, ਸਾਰਾ ਕੁਝ ਕਰ ਲੈਣਾ ਉਹਨਾਂ ਨੇ।
ਤੇ ਤੁਸੀਂ ਤੇ ਦੱਸ ਸਕਦੇ ਜੇ ਨਾ ਉਹਨੂੰ।
ਮੰਮੀ, ਤੁਸੀਂ ਫੇਰ ਇੱਕੋ
ਉਸ ਤਰ੍ਹਾਂ ਵੀ ਉਹਦੇ ਨਾਲ ਨਾਲ ਉਹ ਕੰਮ ਕਰਾਉਣ ਹੀ ਡਿਆ ਹੈ ਨਾ, ਹਰ ਇੱਕ ਕੰਮ ਕਰਾਉਂਦਾ ਪਿਆ ਵਾ, ਤੇ ਉਹ ਰੋਟੀ ਵੀ ਨਾਲ ਬਣਵਾ ਲੇ।
ਮੰਮੀ, ਕੋਈ ਨਹੀਂ, ਭਾਬੀ ਕਰ ਲੈਣਗੇ, ਸਾਰਾ ਕੰਮ ਕਰ ਲੈਣਗੇ। ਤੁਸੀਂ ਨਾ ਬਸ ਆਹ ਖਿਝਿਆ ਨਾ ਕਰੋ, ਉਹਨਾਂ ਨੂੰ ਇਦਾਂ ਲੱਗਣਾ ਵਾ ਕਿ ਪਤਾ ਨਹੀਂ ਤੁਸੀਂ ਉਹਨਾਂ ਦੇ ਵਿਆਹ ਤੋਂ ਖੁਸ਼ ਨਹੀਂ ਹੈਗੇ।
ਤੁਸੀਂ ਦੋਵੇਂ ਭਰਾ ਖਿਝਾਉਂਦੇ ਜੇ ਤੇ ਮੈਂ ਖਿਝਦੀ ਜੇ।
ਖਿਝਦੇ ਰਹੋ ਮੰਮੀ, ਤੁਹਾਨੂੰ ਤਾਂ ਸਮਝਾਉਣ ਦਾ ਕੋਈ ਫਾਇਦਾ ਨਹੀਂ।
ਤੁਹਾਨੂੰ ਵੀ ਅਕਲ ਆਉਣੀ ਨਹੀਂ, ਜੋ ਮਰਜ਼ੀ ਕਰ ਲਓ। ਕਿੱਡੇ ਆਕੜੇ ਫਿਰਦੇ ਮਾਵਾਂ ਦੇ ਆਟੇ ਵਾਂਗੂ ਇਹ ਦੋਵੇਂ ਹੀ। ਕੋਈ ਨਹੀਂ, ਆਪੇ ਹੀ ਥੱਲੇ ਆਓਗੇ। ਮੈਂ ਨਾ ਤੁਹਾਨੂੰ ਪੁੱਛਿਆ ਹੁਣ, ਮੈਂ ਆਪਣੀ ਰੈਸਟ ਕਰਨੀ ਪੂਰੀ। ਅੱਜ ਵੀ ਮੈਂ ਜੇ ਕੰਮ ਕਰੀਦਾ ਤੇ ਫਾਇਦਾ ਕੀ ਮੈਨੂੰ ਤੇਰੇ ਵਿਆਹ ਕਰਨ ਦਾ?
ਕੀ ਲੱਭਣ ਡੇ ਜੇ?
ਕੁਛ ਨਹੀਂ।
ਪਾਣੀ ਲੈਣਾ? ਮੇਰੀ ਗੱਲ ਸੁਣੋ, ਮੰਮੀ ਕੁਝ ਕਹਿਣ ਡੇ ਸੀ?
ਉਹ ਉਹ ਨਾ ਨਾ, ਕੋਈ ਗੱਲ ਨਹੀਂ ਹੋਈ।
ਕੋਈ ਗੱਲ ਹੋਈ ਆ?
ਉਹ ਇੰਨਾ ਤਾਂ ਮੰਮੀ ਵੈਸੇ ਕਰਦੀ ਰਹਿੰਦੇ ਆ।
ਵੇਖ ਲਓ, ਜੇ ਮੰਮੀ ਗੁੱਸੇ ਹੁੰਦੇ ਪਏ ਆ ਨਾ, ਤੇ ਆਪਾਂ ਨਹੀਂ ਜਾਂਦੇ, ਛੱਡੋ ਪਰੇ, ਫੇਰ ਕਿਤੇ ਸਹੀ।
ਤੇ ਜਦੋਂ ਕੋਈ ਗੱਲ ਹੀ ਨਹੀਂ ਹੋਈ ਤੇ ਫੇਰ? ਕੋਈ ਗੱਲ ਨਹੀਂ ਹੋਈ, ਠੀਕ ਹੈ ਨਾ? ਤੁਸੀਂ ਮੰਮੀ ਇੰਨਾ ਕੁ ਰੌਲਾ ਪਾਉਂਦੇ ਰਹਿੰਦੇ ਆ, ਮੰਮੀ ਦੀ ਆਵਾਜ਼ ਹੀ ਇਦਾਂ ਦੀ ਆ, ਠੀਕ ਹੈ ਨਾ?
ਮੈਨੂੰ ਮਾੜਾ ਜਿਹਾ ਕੰਨੀਂ ਪਈ ਸੀ ਆਵਾਜ਼।
ਕੋਈ ਗੱਲ ਨਹੀਂ ਹੋਈ, ਤੁਸੀਂ ਚਾਹ ਬਣਾ ਕੇ ਲੈ ਕੇ ਆਓ, ਠੀਕ ਹੈ ਨਾ? ਕੋਈ ਗੱਲ ਨਹੀਂ ਹੋਈ।
ਇਹ ਕਹਿੰਦੇ ਕੋਈ ਗੱਲ ਨਹੀਂ ਹੋਈ। ਮੈਨੂੰ ਤਾਂ ਆਵਾਜ਼ਾਂ ਆਉਣ ਡੀਆਂ ਸੀ, ਅਸੀਂ ਕਿੱਥੇ ਜਾਣਾ ਵਾ, ਰੋਟੀ ਬਣਾਉਣ ਵਾਲੀ ਰਾਤ ਦੀ ਫਲਾਣਾ ਢੀਂਗ ਆ। ਗੱਲਾਂ ਤੇ ਬਾਅਦ ਚ ਮੈਨੂੰ ਹੋਣੀਆਂ ਵਾ, ਇਹਨਾਂ ਨੂੰ ਕਿਸੇ ਨੇ ਕੀ ਕਹਿਣਾ ਵਾ। ਕਰਦੇ ਪੋਤੇ ਆ ਤੇ ਭੁਗਤਣੀਆਂ ਨੋਹਾਂ ਨੂੰ ਪੈਂਦੀਆਂ ਮੁੜ ਕੇ। ਫਰਾਈ ਪੈਨ ਕਿੱਥੇ? ਮੈਂ ਇਦਾਂ ਕਰਦੀ ਆ, ਕੋਈ ਬਹਾਨਾ ਬਹੂਨਾ ਲਾ ਦਿੰਨੀ, ਇਹਨਾਂ ਨੂੰ ਮਨਾ ਕਰ ਦਿੰਨੀ ਕਿ ਮੈਂ ਨਹੀਂ ਜਾਣਾ, ਮੈਂ ਠੀਕ ਨਹੀਂ ਹੈਗੀ।
ਕੀ ਆ ਭਾਜੀ, ਬੜੇ ਉਦਾਸ ਬੈਠੇ ਜੇ?
ਕੁਛ ਨਹੀਂ ਯਾਰ, ਆ ਮੰਮੀ ਦੀਆਂ ਗੱਲਾਂ ਤੋਂ।
ਓ ਯਾਰ, ਤੁਸੀਂ ਮੰਮੀ ਦੀਆਂ ਗੱਲਾਂ ਨੂੰ ਸੀਰੀਅਸ ਲਿੱਤਾ ਹੈ ਜੇ। ਤੁਹਾਨੂੰ ਪਤਾ ਤੇ ਆ ਮੰਮੀ ਬੋਲਦੇ ਰਹਿੰਦੇ ਆ, ਉਹਨਾਂ ਦੇ ਦਿਲ ਵਿੱਚ ਕੁਛ ਨਹੀਂ ਆ।
ਯਾਰ ਦਿਲ 'ਚ ਕੁਛ ਨਹੀਂ ਹੈ ਤੇ ਮੰਮੀ ਕਰਨ ਕਿਉਂ ਡਈ ਇਦਾਂ ਯਾਰ? ਪਤਾ ਨਹੀਂ ਕੀ ਗੱਲ, ਮੰਮੀ ਇਹ ਥੋੜੇ ਦਿਨਾਂ ਤੋਂ ਬਹੁਤਾ ਜ਼ਿਆਦਾ ਯਾਰ ਕਰਨ ਲੱਗ ਗਏ ਇਦਾਂ। ਪਤਾ ਨਹੀਂ ਕੋਈ ਕੀ ਚੱਕਰ ਹੈ ਯਾਰ।
ਯਾਰ ਤੁਹਾਨੂੰ ਪਤਾ ਨਾ,
ਮੈਨੂੰ ਲੱਗਦਾ ਇਹ ਕੋਈ ਦੂਜਾ ਚੱਕਰ ਤੇ ਨਹੀਂ ਕੋਈ ਲੈਣ ਦੇਣ ਵਾਲਾ ਯਾਰ ਮਾਤਾ ਦਾ, ਉਹਦਾ ਕਰਕੇ ਤਾਂ ਨਹੀਂ ਕਰੀ ਜਾਂਦੀ।
ਉਹ ਨਹੀਂ ਨਹੀਂ, ਤੁਹਾਨੂੰ ਪਤਾ ਤੇ ਆ ਮੰਮੀ ਦਾ ਸੁਭਾਅ ਕਿਹੋ ਜਿਹਾ ਵਾ। ਉਹ ਆ ਚੀਜ਼ਾਂ ਉਹਨਾਂ ਵਾਸਤੇ ਇੰਨਾ ਮੈਟਰ ਨਹੀਂ ਕਰਦੀਆਂ। ਮੇਨ ਉਹ ਤੁਹਾਨੂੰ ਪਤਾ ਸ਼ੁਰੂ ਤੋਂ ਹੀ ਕਹਿੰਦੇ ਸੀ ਕਿ ਜੇ ਤੁਸੀਂ ਲਵ ਮੈਰਿਜ ਵੀ ਕਰਾਉਣੀ ਹੋਊਗੀ ਨਾ, ਤੁਸੀਂ ਕਰਾ ਲਿਓ, ਸਾਨੂੰ ਕਿਸੇ ਨਾਲ ਲੈਣ ਦੇਣ ਕੁਝ ਵੀ ਨਹੀਂ ਹੈਗਾ।
ਪਹਿਲਾਂ
ਹੋ ਸਕਦਾ ਕੋਈ ਉਹਨਾਂ ਨੂੰ ਟੈਨਸ਼ਨ ਹੋਵੇ, ਕੋਈ ਦੀਦੀ ਵੱਲੋਂ, ਕੋਈ ਭਾਜੀ ਵੱਲੋਂ।
ਪਰ ਪਹਿਲਾਂ ਜਿੱਦ ਫੜੀ ਸੀ ਨਾ ਵੀ ਵਿਆਹ ਨਹੀਂ ਕਰਾਉਂਦਾ ਤੂੰ, ਵਿਆਹ ਨਹੀਂ ਕਰਾਉਂਦਾ। ਜੇ ਮੈਂ ਹੁਣ ਕਰਾ ਹੀ ਲਿਆ ਵਿਆਹ ਤੇ ਇਹਦਾ ਮਤਲਬ ਇਹ ਥੋੜੀ ਹੈ ਕਿ ਵੀ ਹੁਣ ਮੈਨੂੰ ਦੱਸ ਕਿਤੇ ਜਾਣ ਤੋਂ ਵੀ ਰੋਕਣਾ ਉਹਨੂੰ, ਮਾੜਾ ਮੋਟਾ ਹੁਣ ਕੰਮ ਤੇ ਲੱਗੀ ਰਵੇ। ਇਹ ਕੀ ਮਤਲਬ ਹੋਇਆ ਯਾਰ? ਬਹੁਤਾ ਜ਼ਿਆਦਾ ਹੀ ਕਰਨ ਦੀ ਮਾਤਾ, ਇੰਨਾ ਨਹੀਂ ਕਰਦੀ ਪਹਿਲਾਂ।
ਭਾਜੀ
ਇਹ ਤੈਨੂੰ ਵੀ ਵੇਖਣ ਨੂੰ ਨਹੀਂ, ਤੈਨੂੰ ਨਹੀਂ ਦਿਖੀ ਇਹ ਗੱਲ ਦੱਸੀ।
ਉਹ ਮੈਨੂੰ ਵਿਖੀ ਆ, ਤੁਹਾਨੂੰ ਪਤਾ ਨਾ ਥੋੜਾ ਉਮਰ ਦਾ ਵੀ ਪੈ ਜਾਂਦਾ ਵਾ, ਕੀ ਪਤਾ ਉਹ ਹਿਸਾਬ ਨਹੀਂ ਹੋ ਗਿਆ। ਬਾਕੀ ਤੁਸੀਂ ਕੋਈ ਨਹੀਂ, ਤੁਸੀਂ ਐਵੇਂ ਟੈਨਸ਼ਨ ਨਾ ਲਓ ਕਿਉਂਕਿ
ਆ ਮਹੀਨੇ 'ਚ ਇੰਨੀ ਉਮਰ ਵੱਧ ਗਈ ਕਿ ਮਾਤਾ ਦੀ। ਵੇਖ ਸਾਹਿਲ, ਇਹੋ ਜਿਹੇ ਮਾਹੌਲ 'ਚ ਮੈਂ ਕੀ ਬਾਹਰ ਚੱਲ ਜਾਂ ਯਾਰ? ਸਵੇਰ ਦਾ ਕਲੇਸ਼ ਪਿਆ ਘਰੇ ਬਾਹਰ, ਤੇ ਜੇ ਮੈਂ ਉੱਥੇ ਚਲੇ ਵੀ ਗਿਆ, ਉੱਥੇ ਮੇਰਾ ਮਨ ਹੀ ਹੋਰ ਹੋਰ, ਤੈਨੂੰ ਪਤਾ ਸਾਰਾ। ਤੇ ਫਿਰ ਉਹਨੇ ਮੈਨੂੰ ਪੁੱਛਣਾ ਵਾ ਵੀ ਕੀ ਗੱਲ ਹੋਈ ਘਰੇ, ਤੇ ਉਹਨੂੰ ਮੈਂ ਕੀ ਦੱਸੂਗਾ ਕਿ ਮੇਰੀ ਮਾਂ ਹੀ ਨਹੀਂ ਚਾਹੁੰਦੀ ਕਿ ਅਸੀਂ ਇਕੱਠੇ ਰਹੀਏ, ਖੁਸ਼ ਰਹੀਏ।
ਚਲੋ ਭਾਜੀ, ਇਦਾਂ ਦੀ ਗੱਲ ਨਹੀਂ ਆ। ਮੰਮੀ ਇਹ ਨਹੀਂ ਚਾਹੁੰਦੇ ਕਿ ਤੁਸੀਂ ਇਕੱਠੇ ਖੁਸ਼ ਨਾ ਰਹੋ। ਤੁਹਾਨੂੰ ਪਤਾ ਉਹਨਾਂ ਦਾ ਵੈਸੇ ਨਾ ਸੁਭਾਅ ਥੋੜ੍ਹਾ ਚਿੜਚਿੜਾ ਹੋ ਗਿਆ ਵਾ। ਨਾਲੇ ਜਦੋਂ ਇੱਕ ਬੰਦੇ ਦਾ ਵਿਆਹ ਹੁੰਦਾ ਨਾ, ਉਹਨੂੰ ਆਪਣੀਆਂ ਸਾਰੀਆਂ ਟੈਨਸ਼ਨਾਂ ਨਾ ਆਪਣੀ ਘਰਵਾਲੀ ਅੱਗੇ ਮਿਟਾਉਣੀਆਂ ਪੈਂਦੀਆਂ ਵਾ, ਤਾਂ ਕਿ ਉਹ ਖੁਸ਼ ਰਵੇ। ਤੁਸੀਂ ਵੀ ਇੱਦਾਂ ਕਰੋ, ਕੋਈ ਨਹੀਂ ਆ, ਜੋ ਵੀ ਟੈਨਸ਼ਨ ਹੈ ਨਾ ਅਸੀਂ ਦੋਵੇਂ ਭਰਾ ਰਲ ਮਿਲ ਕੇ ਕਰ ਲਾਂਗੇ ਸੋਰਟ ਆਊਟ। ਬਸ ਤੁਸੀਂ ਭਾਬੀ ਨੂੰ ਕਿਸੇ ਚੀਜ਼ ਦਾ ਪਤਾ ਨਾ ਲੱਗਣ ਦਿਓ। ਹੁਣ ਤੁਸੀਂ ਸੋਹਣੇ ਜਿਹੇ ਤਿਆਰ ਹੋ ਕੇ ਨਾ ਜਾਓ ਅਤੇ ਥੋੜ੍ਹਾ ਖੁਸ਼ ਰਹੋ, ਠੀਕ ਆ ਨਾ? ਭਾਬੀ ਪੁੱਛਣ ਵੀ ਨਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਮੈਂ ਕੋਸ਼ਿਸ਼ ਤਾਂ ਇਹੋ ਕਰਦਾ ਵਾਂ ਕਿ ਉਹ ਖੁਸ਼ ਰਵੇ, ਉਹਨੂੰ ਕੁਛ ਨਾ ਪਤਾ ਚੱਲੇ ਯਾਰ।
ਪਰ ਫਿਰ ਵੀ ਆ ਘਰ ਦੀਆਂ ਸਾਰੀਆਂ ਰੌਲਾ ਰੱਪਾ ਸਾਰਿਆਂ ਨੂੰ ਪਤਾ ਲੱਗਦਾ ਹੀ ਆ, ਉਹ ਵੀ ਤੇ ਘਰ 'ਚ ਹੀ ਰਹਿੰਦੀ, ਇਹਨੂੰ ਸਾਰਾ ਪਤਾ ਹੀ ਆ ਕੀ ਹੋਣ ਦਿਆ, ਕੀ ਨਹੀਂ ਹੋਣ ਦਿਆ ਯਾਰ।
ਚਲੋ ਛੱਡੋ ਸਾਰਾ ਕੁਝ, ਛੱਡੋ ਸਾਰਾ ਕੁਝ ਭਾਜੀ, ਤੁਸੀਂ ਉੱਠੋ, ਤਿਆਰ ਹੋਵੋ ਤੇ ਭਾਬੀ ਨੂੰ ਵੀ ਤਿਆਰ ਕਰਾਓ ਤੇ ਜਾਓ ਘੁੰਮ ਫਿਰ ਕੇ ਆਓ, ਜਾਓ ਜਾਓ, ਉੱਠੋ ਉੱਠੋ ਭਾਜੀ, ਕਰੋ ਤਿਆਰੀ, ਜਾਓ ਭਾਬੀ ਕੋ, ਉਹਨਾਂ ਨੂੰ ਕਹੋ ਚੱਲ ਛੇਤੀ ਤਿਆਰ ਹੋ, ਚੱਲੀਏ ਆਪਾਂ।
ਠੀਕ ਹੈ ਯਾਰ, ਤੂੰ ਸਾਂਭ ਲਈ ਫਿਰ ਆਪੇ ਸਾਰਾ ਕੁਝ, ਠੀਕ ਹੈ ਨਾ? ਤੇ ਸਾਂਭ ਲਈ ਤੂੰ ਸਾਰੀ ਗੱਲ ਫਿਰ ਆਪੇ।
ਉਹ ਨਾ ਚਲੋ ਤੁਸੀਂ ਕਰ ਲਓ ਗੱਲ, ਕੋਈ ਨਹੀਂ ਜਿਹੜੀ ਕਰਦੇ ਪਏ ਹੋ।
ਸ਼ੰਮੀ, ਕੀ ਗੱਲ ਹੈ? ਦੱਸ ਦੇ, ਕੋਈ ਗੱਲ ਨਹੀਂ ਹੈ।
ਉਹ ਨਾ ਭੂਆ ਜੀ ਹੁਣੀ ਆਏ ਜੇ, ਆ ਜਾਓ ਤੁਸੀਂ ਵੀ।
ਅੱਛਾ, ਚੱਲ ਚੱਲ।
ਚਲੋ ਆ ਜਾਓ। ਭਾਜੀ, ਹੁਣ ਜੋ ਕੁਝ ਵੀ ਹੋਇਆ ਨਾ, ਭੁੱਲ ਕੇ ਤਾਂ ਆਪਣਾ ਮੂਡ ਸੈੱਟ ਰੱਖਿਓ।
ਮੈਂ ਤੇ ਯਾਰ ਮੂਡ ਸੈੱਟ ਰੱਖੂੰਗਾ। ਮੈਨੂੰ ਮੰਮੀ ਦਾ ਯਾਰ, ਮੰਮੀ ਨਾ ਕੁਝ ਬੋਲ ਦੇਣ ਯਾਰ।
ਕੁਝ ਨਹੀਂ ਬੋਲਦੇ, ਆਓ ਚੱਲੀਏ ਆਪਾਂ।
ਚੱਲ ਠੀਕ ਹੈ, ਚੱਲ ਯਾਰ।
ਭੈਣ ਜੀ, ਉਹਨਾਂ ਨੂੰ ਵੀ ਨਾਲ ਲੈ ਆਉਣਾ ਸੀ।
ਭੈਣ ਜੀ, ਸੀਮਾ ਤੇ ਗਈ ਆਪਣੇ ਪੇਕੇ, ਉਹਨੇ ਭਾਜੀ ਦੇਣ ਜਾਣੀ ਸੀ ਤੇ ਕਹਿੰਦੀ ਮੈਂ ਭਾਜੀ ਦੇ ਆਨੀ ਆ। ਤੇ ਰਹਿ ਗਈ ਗੱਲ ਸਿਮਰਨ ਭੈਣ ਜੀ ਦੀ, ਉਹਨਾਂ ਨੇ ਵੀ ਕਿਤੇ ਕੰਮ ਜਾਣਾ ਸੀ ਜ਼ਰੂਰੀ ਉਹਨਾਂ ਦੇ ਪੇਕਿਆਂ 'ਚ, ਉੱਥੇ ਗਏ ਨੇ। ਤੇ ਫਿਰ ਮੈਂ ਤੇ ਸਿਮਰਨ ਸੀ, ਮੈਂ ਕਿਹਾ ਚੱਲ ਚਲੀਏ, ਨਹੀਂ ਤਾਂ ਉਹਨਾਂ ਨੇ ਆਣਾ ਸੀ।
ਚਲੋ ਚੰਗਾ ਕੀਤਾ, ਉਹ ਵੀ ਹੁੰਦੇ ਤੇ ਨਾਲ ਆ ਜਾਂਦੇ ਤੇ ਹੋਰ ਸੋਹਣਾ ਲੱਗਣਾ ਸੀ, ਹਨਾ?
ਹਾਂਜੀ ਹਾਂਜੀ। ਤੇ ਆ ਸ਼ਮੀ ਨੂੰ ਕਹਿਣਾ ਸੀ ਕੇਲੇ ਲੈ ਜਾਂਦੀ।
ਕੇਲੇ?
ਹਾਂਜੀ ਭੈਣ ਜੀ, ਕੇਲੇ।
ਕੇਲੇ ਤੇ ਭੈਣ ਜੀ ਕੋਈ ਖਾਂਦਾ ਨਹੀਂ ਬੱਚਾ ਸਾਡੇ।
ਭੈਣ ਜੀ, ਸ਼ਮੀ
ਉਹ ਤਾਂ ਲਾਇਕ ਨਹੀਂ ਕਰਦੇ ਕੇਲੇ, ਬੱਚੇ ਨਹੀਂ ਖਾਂਦੇ।
ਸ਼ਮੀ ਭੈਣ ਜੀ ਬੜੀ ਖੁਸ਼ ਹੋ ਕੇ ਖਾਂਦੀ ਨਾ, ਮੈਂ ਤਦ ਲੈ ਕੇ ਆਈ ਸੀ।
ਸ਼ੰਮੀ ਦਾ ਤਾਂ ਭੈਣ ਜੀ ਮੈਨੂੰ ਪਤਾ ਨਹੀਂ, ਮਗਰ ਮੇਰੇ ਬੱਚੇ ਨਹੀਂ ਖਾਂਦੇ। ਮੇਰੇ ਬੱਚੇ ਖਾਂਦੇ ਮਹਿੰਗਾ ਮਹਿੰਗਾ ਫਰੂਟ, ਅਨਾਰ ਹੋ ਗਏ, ਸੇਬ ਹੋ ਗਿਆ, ਇਹਨਾਂ ਨੂੰ ਤਾਂ ਮੂੰਹ ਨਹੀਂ ਲਾਣਾ।
ਚਲੋ ਕੋਈ ਨਾ ਮਾਸੀ ਜੀ, ਤੁਸੀਂ ਨਾ ਖਾਇਓ, ਸ਼ੰਮੀ ਦੀਦੀ ਖਾ ਲੈਣਗੇ।
ਪੁੱਤ, ਸ਼ੰਮੀ ਨੇ ਇੰਨੇ ਕਿੱਥੇ ਖਾਣੇ ਆ?
ਕੋਈ ਗੱਲ ਨਹੀਂ ਭੈਣ ਜੀ, ਅੱਗੇ ਤੋਂ ਜਿਹੜਾ ਬੱਚਿਆਂ ਨੂੰ ਪਸੰਦ ਦਾ ਫਰੂਟ ਹੈ ਨਾ, ਉਹੀ ਲੈ ਕੇ ਆਵਾਂਗੇ ਭੈਣ ਜੀ।
ਨਹੀਂ ਨਹੀਂ, ਕੋਈ ਗੱਲ, ਕੁਛ ਨਹੀਂ ਲਿਆਉਣ ਦੀ ਲੋੜ, ਉਸ ਤਰ੍ਹਾਂ ਹੀ ਆ ਜਾਇਆ ਕਰੋ ਤੁਸੀਂ।
ਠੀਕ ਆ ਭੂਆ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਸਿਮਰਤ?
ਸਤਿ ਸ਼੍ਰੀ ਅਕਾਲ ਪੁੱਤਰ। ਬੈਠੋ।
ਸ਼ਮੀ, ਇੱਥੇ ਆ।
ਦੀਦੀ, ਤੁਹਾਡੇ ਲਈ ਕੇਲੇ ਲਿਆਂਦੇ ਜੇ।
ਸਿਮਰਤ, ਤੈਨੂੰ ਯਾਦ ਹੈ ਮੈਨੂੰ ਕੇਲੇ ਪਸੰਦ ਆ?
ਹਾਂਜੀ।
ਚੱਲ ਵਧੀਆ, ਮੈਂ ਖਾਵਾਂਗੀ।
ਸ਼ੰਮੀ ਪੁੱਤ, ਹੁਣ ਇਹ ਸਸਤੇ ਫਰੂਟ ਖਾਣੇ ਛੱਡ ਦੇ, ਮਹਿੰਗੇ ਫਰੂਟ ਖਾਇਆ ਕਰ ਜਿਹ 'ਚ ਤਾਕਤ ਹੁੰਦੀ ਹੈ। ਕੇਲੇ ਨਹੀਂ ਖਾਣੇ ਹੁਣ।
ਵੇਲਾ ਸਿਮਰਤ, ਨੂੰਹ ਸੱਸ ਦਾ ਕਿੰਨਾ ਪਿਆਰ ਏ, ਦੋਵਾਂ ਨੇ ਮੈਚਿੰਗ ਸੂਟ ਪਾਏ ਆ।
ਜ਼ਿਆਦਾ ਹੀ ਕੁਝ ਦਿਖਣ ਦਿਓ।
ਆ ਲਓ, ਫੜੋ, ਪੀਓ। ਲਓ ਭੈਣ ਜੀ। ਹੋਰ ਪੁੱਤਰ, ਕੰਮ ਕਾਰ ਕਿਸ ਤਰ੍ਹਾਂ ਹੈਗਾ?
ਸਭ ਵਧੀਆ ਜੀ, ਠੀਕ। ਤੁਸੀਂ ਦੱਸੋ ਕਿਵੇਂ ਹੋ? ਘਰੇ ਸਾਰੇ ਠੀਕ ਆ?
ਹਾਂਜੀ, ਸਭ ਠੀਕ ਹੈ। ਕਿ ਸਾਹਿਲ, ਤੂੰ ਘਰੇ ਆ ਜਾਇਆ ਕਰਗਾ, ਅੱਗੇ ਤੇ ਤੂੰ ਆਂਦਾ ਹੁੰਦਾ ਸੀ।
ਹਾਂ, ਕੋਈ ਨਹੀਂ, ਆਉਂਗਾ। ਹੁਣ ਤੁਹਾਨੂੰ ਪਤਾ ਘਰ ਦੇ ਵਿੱਚ ਕੰਮ ਹੀ ਬੜੇ ਆ।
ਲੈ, ਕੰਮ ਕਾਦੇ, ਹੁਣ ਤਾਂ ਸਗੋਂ ਭਾਬੀ ਆ ਗਈ ਹੈ, ਹੈਨਾ? ਕੰਮ ਤੇ ਉਹ ਕਰ ਲੈਂਦੀ ਹੈ।
ਭਾਬੀ ਨੂੰ ਥੋੜੀ ਕੰਮ ਕਰਨ ਲਿਆਂਦਾ ਸੀ, ਭਾਬੀ ਹਲੇ ਘੁੰਮੇਗੇ।
ਰਣਜੀਤ ਪੁੱਤਰ, ਕਿਸੇ ਦਿਨ ਸ਼ਮੀ ਨੂੰ ਨਾਲ ਲੈ ਕੇ ਆਵੇਂਗਾ ਘਰੇ?
ਹਾਂਜੀ, ਜ਼ਰੂਰ ਆਉਂਗਾ ਜੀ।
ਬਸ ਤੂੰ ਜ਼ਰੂਰ ਕਹਿ ਦੇਣਾ ਤੇ ਆਂਦਾ ਹੈ ਨਹੀਂ।
ਬਸ ਇਦਾਂ ਹੀ ਕੰਮ ਕਾਰ 'ਚ ਥੋੜਾ ਟਾਈਮ ਮਿਲੂਗਾ ਤੇ ਮੈਂ ਜ਼ਰੂਰ ਆਉਂਗਾ।
ਉਹ ਭਾਜੀ, ਜਾਇਆ ਕਰੋ ਹੁਣ ਸਗੋਂ ਤੁਸੀਂ, ਹੋਰ ਕਰਨਾ ਕੀ ਆ? ਜਿਹੜੇ ਕੰਮ ਕਾਰ ਹੈਗੇ ਮੈਨੂੰ ਦੱਸ ਦਿਆ ਕਰੋ।
ਠੀਕ।
ਨਵਾਂ ਨਵਾਂ ਤੁਹਾਡਾ ਵਿਆਹ ਆਇਆ ਵਾ।
ਕੋਈ ਗੱਲ ਨਹੀਂ ਭੂਆ ਜੀ, ਅਸੀਂ ਜ਼ਰੂਰ ਆਵਾਂਗੇ।
ਭੈਣ ਜੀ, ਮੈਂ ਤੇ ਇਹਨਾਂ ਨੂੰ ਆਨੀ ਆ, ਜਾਓ ਫਿਰ ਤੁਰ ਆਓ ਤੁਸੀਂ, ਮੰਮੀ ਵੱਲ ਚੱਲ ਜਾਓ। ਇਹ ਆਖੇ ਕਿ ਮੰਮੀ ਅਜੇ ਨਹੀਂ ਮੇਰਾ ਜੀ ਕਰਦਾ ਜਾਣ ਨੂੰ, ਬਾਅਦ ਚ ਜਾਵਾਂਗੀ। ਇਹੋ ਹੀ ਨਹੀਂ ਜਾਂਦੀ ਜੇ।
ਭੂਆ ਜੀ, ਤੁਹਾਡੇ ਫੋਨ ਬੜੇ ਆਏ ਸੀਗੇ, ਉਹ ਮੈਨੂੰ ਨਾ ਪਤਾ ਨਹੀਂ ਲੱਗਾ। ਉਹ ਨਾ ਮੈਂ ਕੰਮ ਕਾਰ ਵਿੱਚ ਬਿਜ਼ੀ ਜ਼ਿਆਦਾ ਰਹਿਣਾ ਨਾ, ਤੋ ਪਤਾ ਨਹੀਂ ਲੱਗਾ ਤੁਹਾਡੇ ਫੋਨਾਂ ਦਾ, ਵੇਖਿਆ ਨਹੀਂ ਮੈਂ।
ਪੁੱਤਰ, ਕੋਈ ਜ਼ਰੂਰੀ ਕੰਮ ਨਹੀਂ ਸੀਗਾ, ਮੈਂ ਸਿਰਫ ਸ਼ਮੀ ਦਾ ਹਾਲ ਚਾਲ ਹੀ ਪੁੱਛਣਾ ਸੀ।
ਅੱਛਾ ਜੀ, ਕੋਈ ਗੱਲ ਨਹੀਂ, ਮੈਂ ਦੇਖਦਾ ਵਾਂ ਅੱਜ ਜਾਂ ਕੱਲ ਤੱਕ ਇਹਨਾਂ ਨੂੰ ਮੈਂ ਫੋਨ ਹੀ ਨਵਾਂ ਲਿਆ ਦੇਣਾ ਵਾ।
ਕੀ ਆ, ਉਧਰ ਕੀ ਵੇਖਣ ਦੀ?
ਕੁਝ ਨਹੀਂ।
ਵੇਖਿਆ ਨਾ, ਤੇਰੀ ਭੈਣ ਕਿੰਨੀ ਖੁਸ਼ ਆ, ਉਹ ਵੀ ਮੇਰੇ ਭਰਾ ਨਾਲ।
ਹੂੰ, ਦਿਖਣ ਨਹੀਂ ਦਿਆ।
ਕੀ ਆ ਤੈਨੂੰ, ਬੜਾ ਚੁੱਪ ਚੁੱਪ ਆ?
ਕੁਝ ਨਹੀਂ।
ਦੱਸ ਜੇ ਕੋਈ ਗੱਲ ਆ ਤੇ, ਮੈਂ ਤੈਨੂੰ ਉਦੋਂ ਵੀ ਪੁੱਛਿਆ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਅੱਜ ਕੱਲ ਕੀ ਸੜੀ ਸੜੀ ਜੀ ਰਹਿੰਦੀ ਤੂੰ?
ਏਦਾਂ ਦੀ ਨਹੀਂ ਕੋਈ ਗੱਲ।
ਸਿਮਰਤ, ਚਲੀਏ ਫਿਰ, ਕਿੰਨਾ ਟਾਈਮ ਹੋ ਗਿਆ।
ਭੂਆ ਜੀ, ਰੋਟੀ ਖਾਧੀ ਤੋਂ ਬਿਨਾ ਮੈਂ ਨਹੀਂ ਜੇ ਜਾਣ ਦੇਣਾ।
ਹਾਂਜੀ।
ਮੇਰੀ ਗੱਲ ਸੁਣ ਲਓ, ਮੈਂ ਲੱਗੀ ਰੋਟੀ ਬਣਾਉਣ ਤੇ ਖਾ ਕੇ ਤੇ ਫੇਰ ਜਾਣਾ ਜੇ।
ਨਹੀਂ ਨਹੀਂ ਸ਼ਮੀ, ਘਰ ਤੇਰੇ ਵੱਡੇ ਚਾਚੇ।
ਕੁਝ ਨਹੀਂ ਹੁੰਦਾ, ਰੋਟੀ ਖਾ ਕੇ ਜਾਇਓ ਤੁਸੀਂ। ਭਾਬੀ ਦੀ ਛੇਤੀ ਛੇਤੀ ਰੋਟੀ ਬਣਾਓ।
ਨਹੀਂ ਪੁੱਤਰ, ਨਾ ਨਾ, ਨਹੀਂ ਨਹੀਂ
ਹਾਂ, ਸਾਹਿਲ ਜਾਣ ਨਾ ਦੇਈਂ ਇਹਨਾਂ ਨੂੰ।
ਤੇ ਕੀ ਕਰਨਾ ਤੁਸੀਂ ਅੱਜ ਆ ਗਿਆ ਜੇ? ਰੁਕੋ, ਮੈਂ ਤਾਂ ਕਹਿੰਦਾ।
ਨਹੀਂ ਸ਼ਮੀ, ਵੇਖ ਘਰ ਕੋਈ ਵੀ ਨਹੀਂਗਾ, ਖਾਲੀ ਛੱਡਿਆ ਘਰ।
ਓਹੋ ਭੂਆ ਜੀ, ਕੁਛ ਨਹੀਂ ਹੁੰਦਾ ਘਰ ਨੂੰ, ਰੋਟੀ ਪਾਣੀ ਖਾ ਕੇ ਜਾਣਾ ਵਾ, ਤੁਸੀਂ ਕਿਹੜਾ ਰੋਜ਼ ਤੁਰੇ ਹੋ।
ਅੱਛਾ, ਤੂੰ ਸਮਝਦੀ ਗੱਲ, ਮੈਂ ਫੇਰ ਆਵਾਂਗੀ, ਠੀਕ ਹੈ?
ਨਾਲੇ ਦੀ ਟਾਈਮ ਵੀ ਜ਼ਿਆਦਾ ਹੋ ਜਾਣਾ ਵੈਸੇ।
ਹਾਂ, ਫੇਰ ਆਵਾਂਗੀ।
ਅੱਛਾ ਗੱਲ ਸੁਣ ਮੰਮੀ, ਇੱਕ ਮਿੰਟ ਗੱਲ ਸੁਣਿਓ ਮੇਰੀ।
ਤੂੰ ਤਾਂ ਬੜਾ ਖੁਸ਼ ਹੈ ਅੱਜ, ਤੇਰੀ ਤਾਂ ਗੱਲ ਸੁਣਨੀ ਪੈਣੀ ਅੱਜ ਮੈਨੂੰ। ਕਿਸ ਤਰ੍ਹਾਂ ਵੇਖ ਖੁਸ਼ ਹੈ, ਇੰਨਾ ਖੁਸ਼ ਤਾਂ ਕਦੀ ਹੁੰਦਾ ਨਹੀਂ ਜਿੰਨਾ ਖੁਸ਼ ਇਹ ਅੱਜ ਆ। ਆ ਮੇਚ ਜੇ ਤੋਂ ਵਿੱਚੋਂ ਲੰਘਿਆ ਨਹੀਂ ਜਾਂਦਾ ਮਾਏ। ਚੱਲ ਹਾਂ, ਦੱਸ ਹੁਣ।
ਇਹਦੀ ਸੱਸ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਈ?
ਆਹੋ ਚਾਚੀ ਜੀ, ਬੜੀ ਸੜੀਆਂ ਸੜੀਆਂ ਜਿਹੀਆਂ ਨਾ।
ਚੱਲ ਵੈਸੇ ਕਿਸੇ ਵੇਲੇ ਹੋ ਸਕਦਾ ਕੋਈ ਗੱਲਬਾਤ ਹੋਈ ਹੋਵੇ ਤਦ ਕਰਕੇ। ਚੱਲ ਚੁੱਪ ਕਰ,
ਪਹਿਲਾਂ ਤੇ ਇਦਾਂ ਦੀ ਹੁੰਦੀ ਨਹੀਂ ਸੀ।
ਕੋਈ ਗੱਲ ਨਹੀਂ, ਸਭ ਠੀਕ ਆ। ਪਤਾ ਨਹੀਂ ਮਾਂ ਪੁੱਤ ਕੀ ਗੱਲ ਕਰਨ ਡਏ ਅੰਦਰ।
ਕੀ ਪਤਾ ਅੰਦਰ ਲੈ ਕੇ ਤੇ ਗਿਆ ਉਹਨੂੰ।